ਅੱਜ ਦੀ ਵੀਡੀਓ ਵਿੱਚ ਬਾਈ ਟੌਪ ਬਰੀਡ ਦੀ ਇੱਕ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ। ਕਿਹੜਾ ਸੂਆ ਸੂਈ ਆ ਭਰਾ?
ਸੂਆ ਪਹਿਲਾ ਸੂਆ, ਭਲੂਣ ਵੱਛੀ ਡਾਕਟਰ ਸਾਹਿਬ।
ਦੰਦਾਂ 'ਚ ਕਿਵੇਂ ਆ ਬਾਈ?
ਚਾਰ ਦੇ ਚੌਕ ਦੇ ਦੰਦ ਚੱਕਦੀ ਆ ਡਾਕਟਰ ਸਾਹਿਬ ਹਜੇ।
ਠੀਕ ਆ ਬਾਈ, ਜੇਰ ਪੈ ਗਈ ਹੈ?
ਆ ਜੇਰਾ ਪਈ ਹੈ ਜੀ।
ਆ ਪਈ ਆ। ਬੱਚਾ ਕੀ ਆ?
ਬੱਸੀ ਆ ਡਾਕਟਰ ਸਾਹਿਬ।
ਵੱਛੀ ਬੜੀ ਚੰਗੀ ਆ ਨਾ ਬਾਈ, ਕਿਆ ਬਾਤ ਆ ਬਾਈ, ਕਿਆ ਬਾਤ ਆ।
ਬਾਹਲੀ ਚੰਗੀ ਆ ਡਾਕਟਰ ਸਾਹਿਬ, ਜਿੰਨੀ ਸਲਾਹ ਲਾ ਉਨੀ ਚੰਗੀ ਆ।
ਕਬੂਤਰ ਦਾ ਬੱਚਾ ਹੀ ਆ ਹਨਾ।
ਹਾਂ,
ਨਾਸਾਂ ਗੁਲਾਬੀ, ਪ੍ਰਿੰਟ ਬਰੀਡ ਓਕੇ, ਤੇ ਵੈੜ ਵੀ ਖੈਰ ਬਹੁਤ ਚੰਗੀ ਆ।
ਥਣ ਥੁਣ ਸਾਹਿਬ ਆਹ ਦੇਖੋ, ਥਣ ਵੀ ਬੱਚੇ ਦਾ ਗੁਲਾਬੀ ਲੱਗਿਆ ਜਮਾ।
ਸਹੀ ਗੱਲ ਆ ਬਾਈ, ਵੈੜ ਵੀ ਬਹੁਤ ਚੰਗੀ ਆ, ਫੁੱਲ ਬਰੀਡ, ਦੰਦਾਂ 'ਚ ਵੈੜ, ਫੇਸ ਦੀ ਬਿਊਟੀ, ਚਾਰੂ ਚੂਰੂ ਫੁੱਲ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸੈਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਭਰਾ।
94640 ਜੀ,
94640
54198 ਜੀ।
54198। ਬਹਿ ਜਾ ਬਾਈ, ਧਾਰਾਂ ਮਾਰਦੇ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਸਾਰੀਆਂ ਗੱਲਾਂ ਓਕੇ ਆ ਯਾਰ। ਬਾਕੀ ਫੁੱਲ ਵੀਡੀਓ 'ਚ ਵੀ ਆ ਬਾਈ ਪਹਿਲਾਂ ਧਾਰਾਂ ਮਾਰ ਕੇ ਹਟਿਆ, ਸ਼ਾਰਟ 'ਚ ਵੀ ਧਾਰਾਂ ਦਿਖਾਉਂਦੇ ਆ। ਚਵਾਈ ਤਾਂ ਇੱਕ ਨੰਬਰ ਆ। ਲੈ ਬਾਈ, ਲੈ ਬਾਈ ਉੱਠ ਕੇ ਪਰਲੇ ਪਾਸੇ ਦੀ ਜਾ ਕੇ ਮਾਰ ਬਾਈ ਦੂਜੇ ਥਣਾਂ 'ਚੋਂ ਧਾਰਾਂ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਸੀਲ ਤਾਂ ਇੰਨੀ ਕਾ ਕਰਮ ਵਾਲੀ, ਨਾ ਨਿਆਣਾ ਪਾਇਆ ਨਾ ਬੱਚਾ ਲਾਇਆ, ਜਿਵੇਂ ਮਰਜ਼ੀ ਬਹਿ ਜਾ ਯਾਰ।
ਨਾ ਨਾ ਡਾਕਟਰ ਸਾਹਿਬ, ਜਮਾ ਉਹਦਾ ਉੱਠ ਉੱਠ ਬੈਠੀ ਚੱਲ, ਜਮਾ ਪੈਰ ਹੀ ਨਹੀਂ ਚੱਕਦੀ ਜਮਾ।
ਕਿਆ ਬਾਤ ਆ। ਲੈ ਕਹਿਣਾ ਕੁਛ ਨਹੀਂ, ਠੰਡੀ ਤਾਂ ਕਰਮ ਵਾਲੀ ਬਾਹਲੀ ਆ। ਬਾਕੀ ਚਵਾਈ ਦੇਖ, ਚੋਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ, ਨਲਕਾ ਹੀ ਆ ਹਨਾ।
ਚੋਣ ਦਾ ਡਾਕਟਰ ਸਾਹਿਬ ਜਮਾ ਐ ਨਲਕਾ ਹੀ ਆ।
ਕਿਆ ਬਾਤ ਹੈ ਯਾਰ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਸਾਰੀਆਂ ਗੱਲਾਂ ਓਕੇ ਆ ਬਾਈ ਦੀ ਗੱਲ ਸਹੀ ਆ, ਕੋਈ ਔਗਣ ਤਾਂ ਹੈ ਹੀ ਨਹੀਂ ਹਨਾ ਬਾਈ। ਬੁੱਥੀ ਬੁੱਥੀ ਦੇਖ ਥਣਾਂ ਦੀ, ਨਾੜਾਂ ਨੂੜਾਂ ਫੁੱਲ ਚੰਗੀਆਂ।
ਨਾ ਨਾ ਡਾਕਟਰ ਸਾਹਿਬ,
ਕਿੰਨਾ ਰਿਕਾਰਡ ਇਹਦੀ ਮਾਂ ਦਾ ਬਾਈ?
ਮਾਂ ਦਾ 42 43 ਲੀਟਰ ਦੱਸਿਆ ਜੀ ਮਾਲਕਾਂ ਨੇ।
ਇਹ ਤੋਂ ਕਿੰਨੀ ਕੁ ਉਮੀਦ ਕਰਦੇ ਹੋ?
ਇਹ ਤੋਂ ਮਾਂ ਤੋਂ ਗਾਹਾਂ ਲੰਘੂ ਜੀ ਬੱਸੀ।
ਠੀਕ ਆ ਬਾਈ, ਧੰਨਵਾਦ।
ਹਾਂਜੀ।